ਇਸ ਸਮੇਂ ਪੰਜਾਬ ਇੱਕ ਭਿਆਨਕ ਆਫ਼ਤ ਦਾ ਸਾਹਮਣਾ ਕਰ ਰਿਹਾ ਹੈ। ਰਾਵੀ, ਸਤਲੁਜ ਅਤੇ ਬਿਆਸ ਜਿਹੇ ਦਰਿਆਵਾਂ ਦੇ ਉਫਾਨ ਨੇ ਸੂਬੇ ਦੇ ਅੱਠ ਜ਼ਿਲ੍ਹਿਆਂ ਨੂੰ ਪਾਣੀ ਨਾਲ ਭਰ ਦਿੱਤਾ ਹੈ। ਖੇਤ ਡੁੱਬ ਗਏ ਨੇ, ਘਰ ਢਹਿ ਗਏ ਨੇ, ਫਸਲਾਂ ਤਬਾਹ ਹੋ ਗਈਆਂ ਅਤੇ ਪਸ਼ੂ ਬੇਘਰ ਹੋ ਗਏ ਦੋਸਤੋ। ਪਰ ਇਸ ਹਨੇਰੇ ਦੇ ਦੌਰਾਨ ਪੰਜਾਬ ਦੇ ਲੋਕਾਂ ਨੇ ਜੋ ਚਾਨਣ ਕੀਤਾ ਹੈ, ਉਹ ਹਰ ਕਿਸੇ ਲਈ ਪ੍ਰੇਰਨਾਦਾਇਕ ਹੈ। ਆਪਣੇ ਭਾਈਚਾਰੇ ਦੀ ਮਦਦ ਲਈ ਪੰਜਾਬ ਦੇ ਲੋਕ ਆਪ ਹੀ ਅੱਗੇ ਆਏ। ਸੜਕਾਂ ਤੇ ਹੁਣ ਥਾਂ-ਥਾਂ ਰਾਸ਼ਨ, ਪਸ਼ੂਆਂ ਦੇ ਚਾਰੇ ਅਤੇ ਮਿੱਟੀ ਨਾਲ ਭਰੀਆਂ ਟਰੈਕਟਰ ਟਰਾਲੀਆਂ ਨਜ਼ਰ ਆ ਰਹੀਆਂ ਨੇ। ਲੋਕ ਸੈਂਕੜੇ ਕਿਲੋਮੀਟਰ ਦੀ ਦੂਰੀ ਤੈਅ ਕਰਕੇ ਆਪਣੇ ਪਿੰਡਾਂ ਵਿੱਚੋਂ ਲੋੜਵੰਦ ਸਮੱਗਰੀ ਇਕੱਠੀ ਕਰਕੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਪਹੁੰਚਾ ਰਹੇ ਨੇ। ਇਹ ਸਹਾਇਤਾ ਟੁੱਟੇ ਬੰਨ੍ਹਾਂ ਨੂੰ ਭਰਨ ਲਈ ਮਿੱਟੀ, ਪਸ਼ੂਆਂ ਲਈ ਚਾਰਾ ਅਤੇ ਲੋਕਾਂ ਲਈ ਰਾਸ਼ਨ ਦੇ ਰੂਪ ਵਿੱਚ ਹੋ ਰਹੀ ਹੈ। ਇਸ ਮੁਸ਼ਕਲ ਨੇ ਪੰਜਾਬ ਦੇ ਲੋਕਾਂ ਦੀ ਲਚਕਤਾ ਅਤੇ ਆਪਸੀ ਭਾਈਚਾਰਕ ਸਹਾਇਤਾ ਨੂੰ ਉਜਾਗਰ ਕੀਤਾ ਹੈ। ਸੋਸ਼ਲ ਮੀਡੀਆ ਤੇ ਵੀ ਇਸ ਏਕਤਾ ਦੀ ਝਲਕ ਸਾਫ਼ ਦਿਖਾਈ ਦੇ ਰਹੀ ਹੈ। ਲੋਕ ਆਪਣੇ ਆਪਣੇ ਸਮਾਜਿਕ ਮੰਚਾਂ ਰਾਹੀਂ ਮਦਦ ਇਕੱਠੀ ਕਰ ਰਹੇ ਨੇ, ਜ਼ਰੂਰਤਮੰਦਾਂ ਨਾਲ ਸੰਪਰਕ ਕਰਕੇ ਰਾਹਤ ਕਾਰਜਾਂ ਵਿੱਚ ਸਹਿਯੋਗ ਦੇ ਰਹੇ ਨੇ। ਹਾਲਾਂਕਿ ਇਸ ਸਾਰੀ ਮਿਹਨਤ ਅਤੇ ਸਵੈ ਸੇਵਾ ਦੇ ਬਾਵਜੂਦ ਸਰਕਾਰੀ ਮਦਦ ਦੀ ਕਮੀ ਵੀ ਮਹਿਸੂਸ ਹੋ ਰਹੀ ਹੈ। ਇਹ ਚਿੰਤਾ ਦਾ ਵਿਸ਼ਾ ਹੈ ਅਤੇ ਇਸ ਗੰਭੀਰ ਸਮੇਂ ਵਿੱਚ ਸਰਕਾਰ ਦੀ ਤਰਫੋਂ ਵਧੇਰੇ ਠੋਸ ਅਤੇ ਕਾਰਗਰ ਕਦਮ ਉਠਾਣੇ ਜਾਣ ਦੀ ਜ਼ਰੂਰਤ ਹੈ। ਅੰਤ ਵਿੱਚ ਮੈਂ ਸਾਰੇ ਉਹਨਾਂ ਹੀਰੋਆਂ ਨੂੰ ਸਲਾਮ ਕਰਦਾ ਹਾਂ ਦੋਸਤੋ, ਜੋ ਇਸ ਮੁਸੀਬਤ ਵੇਲੇ ਦੂਜਿਆਂ ਦੀ ਮਦਦ ਲਈ ਅੱਗੇ ਆਏ ਤੇ ਤੁਸੀਂ ਸੱਚਮੁੱਚ ਆਪਣਿਆਂ ਦੀ ਮਦਦ ਲਈ ਆਪ ਹੀ ਅੱਗੇ ਆਏ। ਸਾਨੂੰ ਮਾਣ ਹੈ ਗੁਰੂਆਂ ਦੀ ਧਰਤੀ ਦਾ ਵਸਨੀਕ ਹੋਣ ਦਾ। ਤੁਹਾਡੀ ਇਸ ਭਾਵਨਾ ਮੁਸ਼ਕਲ ਦੇ ਇਸ ਦੌਰ ਵਿੱਚ ਇੱਕ ਉਮੀਦ ਦੀ ਕਿਰਨ ਬਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।